ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਜ਼ਿੰਦਗੀ ਦੀ ਸੜਕ ਤੇ ਇੱਕ ਖਤਰਨਾਕ ਟੋਏ ਦੀ ਤਰ੍ਹਾਂ ਕਰੋਨਾ ਦੀ ਦਸਤਕ ਹੋਈ, ਜਿੱਥੇ ਹਰ ਕਿਸੇ ਨੂੰ ਆਪਣਾ ਹਰੇਕ ਕਦਮ ਡਰ ਕੇ ਸਹਿਮ ਨਾਲ ਪੁੱਟਣਾ ਪੈ ਰਿਹਾ ਸੀ। ਸੰਝ ਸਵੇਰ ਉਹੀ ਗੱਲਾਂ, ਉਹੀ ਖਬਰਾਂ, ਉਹੀ ਟੀਵੀ ਚੈਨਲ ਤੇ ਫੇਸਬੁੱਕ ਕਾਰਨ ਹਰ ਕਿਸੇ ਤੇ ਮਾਨਸਿਕ ਦਬਾਅ ਵਧਣ ਲੱਗਿਆ। ਬਾਹਰੋਂ ਆਈ ਹਰ ਚੀਜ਼ ਤੇ ਹਰ ਵਿਅਕਤੀ ਨੂੰ ਘੂਰ-ਘੂਰ ਕੇ ਵੇਖਣਾ ਆਦਤ ਦਾ ਹਿੱਸਾ ਬਣ ਗਿਆ। ਦਿਲ ਦੇ ਰਿਸ਼ਤਿਆਂ ਵਿੱਚ ਪਾੜਾ ਇੰਨਾ ਕੁ ਵਧ ਗਿਆ ਕਿ ਸਕਿਆਂ ਸੰਬੰਧੀਆਂ ਦੀਆਂ ਲਾਸ਼ਾਂ ਲੈਣ ਤੋਂ ਵੀ ਮਨ ਇਨਕਾਰੀ ਹੋ ਗਏ। ਹਰ ਕਿਸੇ ਦੇ ਮਨ ਅੰਦਰ ਉਥਲ-ਪੁਥਲ ਮਚੀ ਹੋਈ ਸੀ ਤੇ ਅਜਿਹੇ ਮਾਹੌਲ ਵਿੱਚ ਸਾਡਾ ਚਾਰ ਜੀਆਂ ਦੇ ਪਰਿਵਾਰ ਦਾ ਇਕੱਠਿਆਂ ਇੱਕ ਛੱਤ ਥੱਲੇ ਰਹਿਣਾ ਇੱਕ ਸ਼ੁਭ ਸ਼ਗਨ ਸਾਬਤ ਹੋਇਆ। ਪਤਾ ਨਹੀਂ ਕਿੰਨੇ ਦਿਨਾਂ ਬਾਅਦ ਅਸੀਂ ਇਕੱਠੇ ਰੋਟੀ ਖਾ ਰਹੇ ਸਾਂ। ਗੁਰਬਾਜ਼ ਦੇ ਚਿਹਰੇ ਤੇ ਭਾਵੇਂ ਡਰ ਦੀ ਝਲਕ ਸੀ, ਪਰ ਫਿਰ ਵੀ ਮੇਰੇ ਨਾਲ ਉਸਦੇ ਵਿਚਾਰਾਂ ਦੀ ਸਾਂਝ ਪੈਣ ਲੱਗੀ ਤੇ ਤਰਨ ਵੀ ਹੁਣ ਸਾਡੀਆਂ ਦੋਵਾਂ ਦੀਆਂ ਗੱਲਾਂ ਵਿੱਚ ਹੁੰਗਾਰੇ ਭਰਨਾ ਨਾ ਭੁੱਲਦੀ। ਚਿਰਾਂ ਮਗਰੋਂ ਮੈਨੂੰ ਆਪਣੇ ਘਰ ਦਾ ਮਾਹੌਲ ਕੁਝ ਸੁਖਾਵਾਂ ਲੱਗਣ ਲੱਗਿਆ। ਮੇਰੀਆਂ ਗੁਰਸੀਰਤ ਨਾਲ ਮੋਬਾਈਲ ਮੈਸੇਜਾਂ ਅਤੇ ਗੱਲਬਾਤ ਰਾਹੀਂ ਸਾਂਝਾਂ ਵਧ ਰਹੀਆਂ ਸਨ। ਮੈਂ ਜਦੋਂ ਜਦੋਂ ਗੁਰਸੀਰਤ ਦੇ ਮੈਸੇਜ ਪੜ੍ਹਦੀ, ਕਰੋਨਾ ਦੀ ਦਹਿਸ਼ਤ ਨੂੰ ਭੁੱਲ ਜਾਂਦੀ। ਮੈਂ ਕਦੇ-ਕਦੇ ਉਸ ਦੀਆਂ ਭੋਲੀਆਂ-ਭੋਲੀਆਂ ਗੱਲ੍ਹਾਂ ਪੁੱਟਦੀ ਤੇ ਕਦੇ ਉਹਨੂੰ ਘਨੇੜੀ ਲਾ ਸਾਰੇ ਘਰ ਦਾ ਚੱਕਰ ਲਵਾਉਂਦੀ ਨਾ ਥੱਕਦੀ। ਸਾਨੂੰ ਦੋਹਾਂ ਨੂੰ ਹੱਸਦੇ ਖੇਡਦੇ ਵੇਖ ਗੁਰਬਾਜ਼ ਵੀ ਸਾਡੀਆਂ ਇਹਨਾਂ ਨਿੱਕੀਆਂ-ਨਿੱਕੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਜਾਂਦਾ। ਤਰਨ ਕਈ ਵਾਰ ਖਿਝ ਕੇ ਕਹਿ ਵੀ ਦਿੰਦੀ, ਲਓ ਦੇਖੋ ਕਿੰਨਾ ਚਾਅ ਚੜ੍ਹਿਆ ਇਹਨਾਂ ਨੂੰ ਕਰੋਨਾ ਦਾ, ਜਿਹੜੇ ਵਿਚਾਰੇ ਜਦੋਜਹਿਦ ਕਰ ਰਹੇ ਨੇ ਇਸ ਨਾਮੁਰਾਦ ਬਿਮਾਰੀ ਨਾਲ, ਮੇਰੀ ਤਾਂ ਉਹਨਾਂ ਵਿਚਾਰਿਆਂ ਬਾਰੇ ਸੋਚ-ਸੋਚ ਕੇ ਜਾਨ ਸੁੱਕਦੀ ਹੈ। ਗੁਰਬਾਜ਼ ਅਕਸਰ ਉਹਨੂੰ ਸਮਝਾਉਂਦਾ, ਕੁਦਰਤ ਨੂੰ ਜੋ ਮਨਜ਼ੂਰ ਉਹ ਤਾਂ ਨਾ ਤੂੰ ਰੋਕ ਸਕਦੀ ਹੈ ਤੇ ਨਾ ਮੈਂ, ਪਰ ਜਿੰਨੇ ਕੁ ਪਲ ਖੁਸ਼ੀਆਂ ਦੇ ਮਿਲਦੇ ਨੇ ਉਹਨਾਂ ਨੂੰ ਤਾਂ ਪੱਲੇ ਨਾਲ ਬੰਨ੍ਹ ਹੀ ਸਕਦੇ ਹਾਂ। ਤੂੰ ਵੀ ਖੁਸ਼ ਰਿਹਾ ਕਰ, ਊਈਂ ਨਾ ਕਮਲੀਆਂ ਮਾਰਿਆ ਕਰ, ਨਾਲੇ ਟੀਵੀ ਤੇ ਬਹੁਤੀਆਂ ਖਬਰਾਂ ਨਾ ਵੇਖਿਆ ਕਰ, ਅੱਧੀ ਮੱਤ ਤਾਂ ਸਾਡੀ ਟੀਵੀ ਨੇ ਮਾਰ ਦਿੱਤੀ ਹੈ। ਗੁਰਬਾਜ਼ ਦੀਆਂ ਗੱਲਾਂ ਸੁਣ ਮੈਂ ਤੇ ਸ਼ਾਨੂ ਖਿੜਖੜਾ ਕੇ ਹੱਸਦੇ। ਸਾਨੂੰ ਹੱਸਦਿਆਂ ਵੇਖ ਤਰਨ ਵੀ ਮੁਸਕਰਾ ਪੈਂਦੀ ਤੇ ਮੁਸਕਰਾਉਂਦੀ ਹੋਈ ਤਰਨ ਵੱਲ ਵੇਖ ਮੈਨੂੰ ਤਰਨ ਤੇ ਬਹੁਤ ਮੋਹ ਜਿਹਾ ਆਉਂਦਾ। ਮੈਂ ਵੀ ਲਾਡ ਜਿਹੇ ਨਾਲ ਆਖਦੀ, ਤਰਨ ਤੇਰੇ ਮੂੰਹ ਤੇ ਮੁਸਕਰਾਹਟ ਬਹੁਤ ਜੱਚਦੀ ਹੈ, ਤੂੰ ਹਮੇਸ਼ਾ ਇਦਾਂ ਹੀ ਹੱਸਦੀ ਰਿਹਾ ਕਰ। ਮੇਰੇ ਮੂੰਹੋਂ ਆਪਣੀ ਸਿਫਤ ਸੁਣ ਤਰਨ ਹੋਰ ਖੁਸ਼ ਹੋ ਜਾਂਦੀ। ਹੁਣ ਮੈਂ ਖੁਸ਼ੀ ਨੂੰ ਵੀ ਬਿਨ ਨਾਗੇ ਫੋਨ ਕਰਦੀ, ਉਹਦੀ ਤੇ ਉਹਦੇ ਪਰਿਵਾਰ ਦੀ ਰਾਜ਼ੀ ਖੁਸ਼ੀ ਪੁੱਛਦੀ। ਮੈਂ ਅਕਸਰ ਸੋਚਣ ਲੱਗਦੀ ਕਿ ਭੈਣ ਭਰਾਵਾਂ ਦੇ ਰਿਸ਼ਤਿਆਂ ਵਿੱਚ ਭਾਵੇਂ ਲੱਖ ਦਰਾੜਾਂ ਆ ਜਾਣ, ਪਰ ਇੱਕ ਦੂਜੇ ਦੀ ਔਕੜ ਸਮੇਂ ਸਭ ਭੁੱਲ ਜਾਂਦੀਆਂ। ਇਹ ਰਿਸ਼ਤਾ ਹੀ ਅਜਿਹਾ ਹੈ, ਜੇ ਕਿਸੇ ਤਕਰਾਰ ਕਾਰਨ ਦੂਰੀਆਂ ਵੱਧ ਵੀ ਜਾਣ ਤਾਂ ਇੱਕ ਦੂਜੇ ਦਾ ਦੁੱਖ ਵੇਖ ਦੂਰੀਆਂ ਪਲਾਂ 'ਚ ਲੋਪ ਵੀ ਹੋ ਜਾਂਦੀਆਂ।
ਕੋਈ ਵਿਰਲਾ ਹੀ ਹੋਣਾ ਜਿਹੜਾ ਭੈਣ ਭਰਾ ਦੇ ਰਿਸ਼ਤੇ ਨੂੰ ਨਾ ਸਮਝੇ। ਮੈਨੂੰ ਹੁਣ ਸਾਂਝ ਸਵੇਰੇ ਉਡੀਕ ਰਹਿੰਦੀ ਗੁਰਸੀਰਤ ਦੇ ਮੈਸੇਜ ਦੀ ਤੇ ਗੁਰਸੀਰਤ ਨੂੰ ਮੇਰੇ। ਗੁਰਸੀਰਤ ਦੇ ਮਨ ਅੰਦਰ ਮੇਰੇ ਲਈ ਇੱਜ਼ਤ ਮਾਨ ਤਾਂ ਪਹਿਲਾਂ ਹੀ ਸੀ, ਪਰ ਉਸ ਇੱਜ਼ਤ ਮਾਨ ਦੇ ਨਾਲ ਨਾਲ ਪਿਆਰ ਦਾ ਪਲੜਾ ਕਦੋਂ ਭਾਰੀ ਹੋ ਗਿਆ, ਨਾ ਮੈਂ ਕਦੇ ਸਮਝ ਸਕੀ ਤੇ ਨਾ ਹੀ ਉਹ। ਗੁਰਸੀਰਤ ਅਕਸਰ ਮੈਨੂੰ ਆਖਦਾ ਕਿ ਮੈਨੂੰ ਤੇਰੇ ਬਾਰੇ ਸੋਚਣਾ ਚੰਗਾ ਲੱਗਦਾ। ਦਿਨ ਵਿੱਚ ਕਈ ਵਾਰ ਉਹ ਇਹ ਵੀ ਆਖਦਾ ਕਿ ਅੱਗੇ ਤਾਂ ਉਸ ਕੋਲ ਜ਼ਿੰਦਗੀ ਵਿੱਚ ਕਿਸੇ ਬਾਰੇ ਇੰਨਾ ਸੋਚਣ ਦੀ ਵਿਹਲ ਨਹੀਂ ਸੀ, ਪਰ ਹੁਣ ਪਤਾ ਨਹੀਂ ਕਿੱਥੋਂ ਸਮਾਂ ਨਿਕਲ ਆਉਂਦਾ। ਸਾਡੀ ਦੋਹਾਂ ਦੀ ਜ਼ਿੰਦਗੀ ਕਰਵਟ ਲੈ ਰਹੀ ਸੀ। ਖੁਸ਼ੀਆਂ ਭਰੇ ਪਲ ਸਾਡੀ ਜ਼ਿੰਦਗੀ ਵਿੱਚ ਦਸਤਕ ਦੇ ਰਹੇ ਸਨ। ਮੈਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਅਹਿਸਾਸ ਹੋ ਰਿਹਾ ਸੀ ਕਿ ਕਿਸੇ ਦੇ ਮੋਹ ਭਿੱਜੇ ਸੁਨੇਹਿਆਂ ਵਿੱਚ ਕਿੰਨੀ ਖਿੱਚ ਹੁੰਦੀ ਹੈ। ਮੈਂ ਇਸ ਡਰੀ ਸਹਿਮੀ ਦੁਨੀਆ ਵਿੱਚ ਹੋਰ ਸਭ ਕੁਝ ਭੁੱਲ ਜਾਣਾ ਚਾਹੁੰਦੀ ਸਾਂ। ਜਦੋਂ ਜਦੋਂ ਮੈਂ ਗੁਰਸੀਰਤ ਬਾਰੇ ਸੋਚਦੀ, ਮੈਨੂੰ ਸਭ ਕੁਝ ਵਧੀਆ ਵਧੀਆ ਲੱਗਣ ਲੱਗਦਾ। ਮੈਨੂੰ ਜ਼ਿੰਦਗੀ ਦੀ ਨਵੀਂ ਆਸ ਦੀ ਕਿਰਨ ਹਨੇਰੇ ਤੋਂ ਚਮਕਦੀ ਹੋਈ ਲੀਕ ਵਾਂਗ ਦਿਖਾਈ ਦੇਣ ਲੱਗੀ, ਪਰ ਸ਼ਾਇਦ ਇਹ ਚਾਨਣ ਦੀ ਲੀਕ ਮੇਰੇ ਲਈ ਥੋੜ੍ਹੇ ਦਿਨਾਂ ਦੀ ਪ੍ਰਾਹੁਣੀ ਸੀ, ਜਿਸ ਨੇ ਘਰ ਵਿੱਚ ਖਲਬਲੀ ਮਚਾ ਕੇ ਰੱਖ ਦਿੱਤੀ। ਇੱਕ ਦਿਨ ਮੈਂ ਬਾਥਰੂਮ ਵਿੱਚ ਸਾਂ, ਸ਼ਾਨੂ ਮੇਰਾ ਫੋਨ ਵੇਖਣ ਲੱਗਿਆ। ਉਹ ਫੋਨ ਲੈ ਕੇ ਤਰਨ ਕੋਲ ਜਾ ਬੈਠਿਆ। ਅਚਾਨਕ ਇੱਕ ਮੈਸੇਜ ਵੇਖ ਤਰਨ ਨੇ ਸ਼ਾਨੂ ਨੂੰ ਇਹ ਆਖਦੇ ਹੋਏ ਫੋਨ ਖੋਹ ਲਿਆ ਕਿ ਕਿਸੇ ਦੇ ਪਰਸਨਲ ਮੈਸੇਜ ਨਹੀਂ ਪੜ੍ਹੀਦੇ, ਪਰ ਉਹ ਆਪ ਗੁਰਸੀਰਤ ਦਾ ਨਾਂ ਵੇਖ WhatsApp ਤੇ ਮੈਸੇਜ ਪੜ੍ਹਨ ਲੱਗੀ। ਗੁਰਸੀਰਤ ਅਤੇ ਮੇਰੇ ਮੈਸੇਜ ਵੇਖ ਤਰਨ ਦਾ ਮੱਥਾ ਤਿਉੜੀਆਂ ਨਾਲ ਭਰ ਗਿਆ। ਉਹਦੇ ਮਨ ਅੰਦਰ ਅਨੇਕਾਂ ਤਰ੍ਹਾਂ ਦੇ ਖਿਆਲਾਂ ਦੀਆਂ ਹਨੇਰੀਆਂ ਝੂਲਣ ਲੱਗੀਆਂ। ਉਹ ਅਜੀਬ ਜਿਹੀਆਂ ਸੋਚਾਂ ਵਿੱਚ ਉਲਝ ਗਈ ਕਿ ਜਦੋਂ ਇਸ ਉਮਰ ਵਿੱਚ ਅਜਿਹੇ ਮੈਸੇਜ ਜਾਂ ਅਜਿਹੇ ਰਿਸ਼ਤਿਆਂ ਬਾਰੇ ਲੋਕ ਮੂੰਹ ਜੋੜ-ਜੋੜ ਕੇ ਗੱਲਾਂ ਬਣਾਉਣਗੇ ਤਾਂ ਅਸੀਂ ਲੋਕਾਂ ਨੂੰ ਕੀ ਕਹਾਂਗੇ? ਸਾਡਾ ਘਰ ਤੋਂ ਨਿਕਲਣਾ ਮੁਹਾਲ ਹੋ ਜਾਵੇਗਾ। ਭਾਵੇਂ ਤਰਨ ਵੀ ਕਾਫੀ ਪੜ੍ਹੀ ਲਿਖੀ ਸੀ, ਪਰ ਉਸ ਦੀ ਸੋਚ ਦੀਵਾਰਾਂ ਦੀਆਂ ਹੱਦਾਂ ਤੱਕ ਹੀ ਸੀਮਤ ਰਹਿ ਗਈ ਸੀ। ਜੇਕਰ ਉਹ ਚਾਹੁੰਦੀ ਤਾਂ ਮੇਰੀ ਜ਼ਿੰਦਗੀ ਵਿੱਚ ਝਾਤੀਆਂ ਮਾਰਦੀ, ਖੁਸ਼ੀ ਦੀ ਬਾਂਹ ਆਪ ਆਪਣੇ ਹੱਥੀਂ ਮੈਨੂੰ ਚਾਈਂ ਚਾਈਂ ਫੜਾਉਂਦੀ, ਪਰ ਉਹ ਤਾਂ ਮੇਰੀਆਂ ਖੁਸ਼ੀਆਂ ਅੱਗੇ ਕੰਡਿਆਂ ਲੱਦੀ ਝਾੜੀ ਵਾਂਗ ਉੱਗ ਆਈ। ਤਰਨ ਨੇ ਖੁਸ਼ੀ ਕੋਲ ਰੱਜ ਕੇ ਆਪਣੇ ਦਿਲ ਦੀ ਭੜਾਸ ਕੱਢੀ। ਹਰ ਇੱਕ ਰਿਸ਼ਤਾ ਇੱਕ ਖਾਸ ਉਮਰ ਵਿੱਚ ਹੀ ਜੱਚਦਾ ਹੈ। ਜਦੋਂ ਵਿਆਹ ਦੀ ਉਮਰ ਸੀ ਉਦੋਂ ਤਾਂ ਮੈਂ ਨਹੀਂ ਕਰਾਉਣਾ ਵਿਆਹ, ਮੈਂ ਨਹੀਂ ਕਰਾਉਣਾ ਦੀ ਰੱਟ ਲਾਈ ਰੱਖੀ। ਹੁਣ ਕੀ ਹੋ ਗਿਆ? ਬੁੱਢੀ ਹੋ ਕੇ ਸਾਨੂੰ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਣਾ। ਕੀ ਕਹਾਂ, ਗੁਰਬਾਜ਼ ਨੇ ਨਹੀਂ ਮੰਨੀ ਮੇਰੀ, ਉਹਨੂੰ ਲੱਗਣਾ ਕਿ ਮੈਥੋਂ ਉਹਦੀ ਭੈਣ ਝੱਲੀ ਨਹੀਂ ਜਾਂਦੀ। ਹੁਣ ਤਾਂ ਬੇਬੇ ਵੀ ਨਹੀਂ, ਜੇ ਹੁੰਦੀ ਤਾਂ ਕੋਈ ਚੱਜ ਦੀ ਮੱਤ ਦਿੰਦੀ ਇਹਨੂੰ। ਇਹਨਾਂ ਗੱਲਾਂ ਵਿੱਚ ਉਲਝੀ ਤਰਨ ਦਾ ਵਤੀਰਾ ਕੁਝ ਹੋਰ ਦਾ ਹੋਰ ਹੀ ਹੋ ਗਿਆ। ਤਰਨ ਹੁਣ ਅਕਸਰ ਗੱਲਾਂ-ਗੱਲਾਂ ਵਿੱਚ ਆਖਦੀ, ਵਿਰਲੀਆਂ ਧੀਆਂ ਹੁੰਦੀਆਂ ਜਿਹੜੀਆਂ ਮਾਂ ਪਿਓ ਦੇ ਮਰਨ ਤੋਂ ਬਾਅਦ ਵੀ ਅੱਖਾਂ 'ਚ ਸ਼ਰਮ ਨੂੰ ਜਿਉਂਦਾ ਰੱਖਦੀਆਂ। ਕਈ ਤਾਂ ਆਪ ਹੁਦਰੀਆਂ ਆਪੇ ਤੁਰ ਪੈਂਦੀਆਂ ਚੁੰਨੀ ਚੁੱਕ, ਜਿਹਦੇ ਨਾਲ ਮਨ ਰਲਦਾ ਹੈ। ਅਜਿਹੀਆਂ ਗੱਲਾਂ ਮੈਨੂੰ ਆਪਣੀ ਸਮਝ ਤੋਂ ਪਰੇ ਜਾਪਦੀਆਂ। ਮੈਂ ਸੋਚਾਂ ਵਿੱਚ ਪੈ ਗਈ ਕਿ ਅਚਾਨਕ ਤਰਨ ਨੂੰ ਕੀ ਹੋ ਗਿਆ। ਅੱਗੇ ਤਾਂ ਤਰਨ ਦੀ ਜ਼ੁਬਾਨ ਤੇ ਅਜਿਹੀਆਂ ਗੱਲਾਂ ਕਦੇ ਨਹੀਂ ਸਨ ਆਈਆਂ।
ਫਿਰ ਅਚਾਨਕ ਕਿਉਂ? ਪਤਾ ਨਹੀਂ ਕਿਉਂ ਮੇਰੀ ਹਿੰਮਤ ਵੀ ਜਵਾਬ ਦੇ ਗਈ ਤਰਨ ਤੋਂ ਅਜਿਹੀਆਂ ਦਿਲ ਚੁੱਭਵੀਆਂ ਗੱਲਾਂ ਦਾ ਕਾਰਨ ਪੁੱਛਣ ਦੀ। ਤਰਨ ਦੀਆਂ ਗੱਲਾਂ ਮੇਰੇ ਖਿਆਲਾਂ ਅੰਦਰ ਅਕਸਰ ਘੁੰਮਣ ਘੇਰੀਆਂ ਪਾਈ ਰੱਖਦੀਆਂ, ਪਰ ਗੁਰਸੀਰਤ ਦਾ ਮੈਸੇਜ ਦੇਖ ਮੈਂ ਝੱਟ ਭੁੱਲ ਜਾਂਦੀ ਸਭ ਕੁਝ। ਹੁਣ ਗੁਰਸੀਰਤ ਨੂੰ ਵੀ ਮੇਰੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨੇ ਚੰਗੇ ਲੱਗਦੇ। ਉਹ ਆਪਣੀ ਬਿਮਾਰ ਮਾਂ ਬਾਰੇ ਅਕਸਰ ਮੇਰੇ ਨਾਲ ਗੱਲਾਂ ਕਰਦਾ। ਸਾਨੂੰ ਦੋਵਾਂ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਖੁਸ਼ੀਆਂ ਸਾਨੂੰ ਦੋਵਾਂ ਨੂੰ ਗਲਵੱਕੜੀ ਪਾ ਮਿਲ ਰਹੀਆਂ ਹੋਣ ਤੇ ਅਸੀਂ ਦੋਵੇਂ ਇਸ ਗਲਵੱਕੜੀ ਵਿੱਚ ਨਵੇਂ ਸੁਪਨੇ ਸਿਰਜਦੇ ਇੱਕ ਦੂਜੇ ਦੇ ਹਾਣ ਦਾ ਬਣਨਾ ਲੋਚਦੇ। ਜਦੋਂ ਕਦੇ ਮੇਰੀ ਗੁਰਸੀਰਤ ਨਾਲ ਕੋਈ ਗੱਲ ਨਾ ਹੋ ਪਾਉਂਦੀ ਤਾਂ ਮੈਨੂੰ ਆਪਣਾ ਕੁਝ ਗੁਆਚਿਆ ਗੁਆਚਿਆ ਲੱਗਦਾ ਤੇ ਜਦੋਂ ਮੇਰੀ ਗੱਲ ਹੋ ਜਾਂਦੀ ਤਾਂ ਰੂਹ ਫੁੱਲਾਂ ਵਾਂਗੂ ਖਿੜ ਉੱਠਦੀ ਤੇ ਉਧਰ ਗੁਰਸੀਰਤ ਨਾਲ ਵੀ ਅਜਿਹਾ ਹੀ ਹੁੰਦਾ। ਪਰ ਜਦੋਂ ਤਰਨ ਦੀਆਂ ਕੌੜੀਆਂ ਗੱਲਾਂ ਮੇਰੇ ਕੰਨਾਂ 'ਚ ਪੈਂਦੀਆਂ, ਮੈਂ ਉਦਾਸੀ ਦੀਆਂ ਤੰਦਾਂ ਵਿੱਚ ਉਲਝਣ ਲੱਗਦੀ। ਇੱਕ ਦਿਨ ਤਾਂ ਤਰਨ ਨੇ ਆਪਣੇ ਮਨ ਦੀ ਭੜਾਸ ਕੱਢ ਹੀ ਦਿੱਤੀ, ਜਦੋਂ ਬਿਨਾਂ ਕਿਸੇ ਲਾਜ ਲਿਹਾਜ਼ ਦੇ ਗੁਰਬਾਜ਼ ਸਾਹਮਣੇ ਮੈਨੂੰ ਆਖਣ ਲੱਗੀ, ਦੀਦੀ ਤੈਨੂੰ ਪਹਿਲਾਂ ਕਿੰਨੇ ਰਿਸ਼ਤੇ ਆਉਂਦੇ ਸਨ, ਉਦੋਂ ਤਾਂ ਤੁਸੀਂ ਨੰਨਾ ਹੀ ਅੱਗੇ ਰੱਖਿਆ। ਹੁਣ ਰੱਬ ਦੇ ਵਾਸਤੇ ਅਜਿਹਾ ਨਾ ਕਰ ਬੈਠਿਓ ਜਿਸ ਨਾਲ ਸਾਡੀ ਬਣੀ ਬਣਾਈ ਇੱਜ਼ਤ ਅਸੀਂ ਪਲਾਂ 'ਚ ਗਵਾ ਬੈਠੀਏ। ਅਸੀਂ ਕੱਲ੍ਹ ਨੂੰ ਆਪਣੇ ਬੱਚਿਆਂ ਬਾਰੇ ਵੀ ਸੋਚਣਾ। ਪਰਿਵਾਰ 'ਚ ਕੋਈ ਵੱਡਾ ਹੁੰਦਾ ਤਾਂ ਤੁਹਾਨੂੰ ਸਮਝਾਉਂਦਾ। ਤੁਸੀਂ ਪਰਿਵਾਰ 'ਚ ਵੱਡੇ ਹੋ, ਪਰ ਹੁਣ ਜਦੋਂ ਤੁਸੀਂ ਗਲਤ ਰਾਹ 'ਤੇ ਤੁਰ ਪਏ ਤਾਂ ਕੋਈ ਕੀ ਕਹੇ। ਮੈਂ ਕਿੰਨੇ ਦਿਨਾਂ ਤੋਂ ਤੁਹਾਨੂੰ ਵੇਖ ਰਹੀ ਹਾਂ, ਪਰ ਅੱਜ ਮੈਨੂੰ ਮੂੰਹ ਖੋਲ੍ਹਣਾ ਹੀ ਪਿਆ। ਗਲਤ ਵੇਖ ਕੇ ਅੱਖਾਂ 'ਤੇ ਪੱਟੀ ਨਹੀਂ ਬੰਨ੍ਹ ਹੁੰਦੀ। ਤਰਨ ਬਿਨਾਂ ਰੁਕੇ ਲਗਾਤਾਰ ਮੇਰੇ ਕਾਲਜੇ ਨੂੰ ਛਿੱਲ ਰਹੀ ਸੀ ਆਪਣੀਆਂ ਬੇਤੁਕੀਆਂ ਦਲੀਲਾਂ ਨਾਲ। ਗੁਰਬਾਜ਼ ਕੋਲ ਹੀ ਚੁੱਪਚਾਪ ਨੀਵੀਂ ਪਾਈ ਬੈਠਾ ਸੀ। ਮੈਂ ਗੁਰਬਾਜ਼ ਦੇ ਚਿਹਰੇ ਤੇ ਨਿਗਾਹ ਟਿਕਾ ਲਈ ਇੱਕ ਉਮੀਦ ਨਾਲ ਕਿ ਉਹ ਭੈਣ ਭਰਾ ਦੇ ਰਿਸ਼ਤੇ ਦੀ ਲਾਜ ਰੱਖਦਾ ਹੋਇਆ ਮੇਰਾ ਪੱਖ ਪੂਰੇਗਾ, ਪਰ ਉਹਨੂੰ ਪੱਥਰ ਵਾਂਗ ਬੈਠਿਆਂ ਵੇਖ ਮੇਰੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ ਤੇ ਸੰਘ 'ਚੋਂ ਹਟਕੋਰਿਆਂ ਦੀ ਆਵਾਜ਼। ਮੈਨੂੰ ਉਡੀਕ ਸੀ ਕਿ ਗੁਰਬਾਜ਼ ਆਪਣੀ ਵੱਡੀ ਭੈਣ ਨੂੰ ਸਮਝੇਗਾ, ਪਰ ਇਹ ਕੀ, ਗੁਰਬਾਜ਼ ਤਾਂ ਮੰਜੇ ਤੇ ਇੰਜ ਬੈਠਾ ਸੀ ਜਿਵੇਂ ਕੋਈ ਮਿੱਟੀ ਦਾ ਬੁੱਤ ਬਿਠਾਇਆ ਹੋਵੇ, ਜਿਸ ਨੂੰ ਨਾ ਕੋਈ ਸੁਣ ਰਿਹਾ ਸੀ ਤੇ ਨਾ ਕੁਝ ਮਹਿਸੂਸ ਹੋ ਰਿਹਾ ਸੀ ਕਿ ਮੇਰੀ ਭੈਣ ਇਸ ਸਮੇਂ ਕਿਹੜੀ ਤਪਦੀ ਰੇਤ ਤੇ ਨੰਗੇ ਪੈਰੀ ਖੜੀ ਹੈ। ਮੈਂ ਥੋੜੀ ਦੇਰ ਉੱਥੇ ਇੰਜ ਖੜੀ ਰਹੀ ਜਿਵੇਂ ਡਿੰਗ ਪੁੱਟਣਾ ਹੀ ਭੁੱਲ ਗਈ ਹੋਵਾਂ। ਮੈਨੂੰ ਆਪਣੇ ਕਮਰੇ ਤੱਕ ਜਾਣਾ ਵੀ ਮੁਹਾਲ ਹੋਇਆ ਪਿਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਕਦਮਾਂ ਵਿੱਚ ਜਾਨ ਹੀ ਨਹੀਂ। ਮੈਂ ਬੜੀ ਮੁਸ਼ਕਲ ਨਾਲ ਆਪਣੇ ਕਮਰੇ ਤੱਕ ਪਹੁੰਚੀ। ਮੈਂ ਸਿਰਹਾਣੇ ਤੇ ਸਿਰ ਰੱਖ ਹਟਕੋਰੇ ਭਰਦੀ ਰਹੀ, ਪਰ ਉਸ ਸਮੇਂ ਉਸ ਘਰ ਵਿੱਚ ਮੇਰੇ ਹਟਕੋਰਿਆਂ ਨੂੰ ਸੁਣਨ ਵਾਲਾ ਕੌਣ ਸੀ? ਮੈਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੇ ਹਿੱਸੇ ਦੀਆਂ ਖੁਸ਼ੀਆਂ ਦੀ ਫੁਲਕਾਰੀ ਮੁੱਦਤਾਂ ਬਾਅਦ ਕਿਸੇ ਲਲਾਰੀ ਨੇ ਰੰਗੀ ਸੀ ਤੇ ਮੈਂ ਨੀਵੀਂ ਪਾਈ ਬੈਠੀ ਹੀ ਰਹਿ ਗਈ ਫੁਲਕਾਰੀ ਨਾਲ ਸਿਰ ਕੱਜਣ ਦੀ ਉਡੀਕ ਵਿੱਚ। ਪਰ ਅਚਾਨਕ ਹੀ ਕਿਸਮਤ ਨੇ ਬੇਦਰਦੀ ਨਾਲ ਇਸ ਦਾ ਇੱਕ ਸਿਰਾ ਧੂਹ ਕੇ ਦੂਰ ਵਗਾ ਮਾਰਿਆ। ਮੇਰੀਆਂ ਅੱਖਾਂ ਦੇ ਕੋਇਆਂ ਚੋਂ ਤਿਪ ਤਿਪ ਹੰਝੂ ਮੇਰੇ ਸਿਰਹਾਣੇ ਨੂੰ ਲਗਾਤਾਰ ਭਿਉਂ ਰਹੇ ਸਨ। ਮੇਰੇ ਹਟਕੋਰੇ ਕੰਧਾਂ ਨਾਲ ਟਕਰਾ ਟਕਰਾ ਥੱਕ ਗਏ ਸਨ। ਅੱਜ ਮੈਨੂੰ ਆਪਣੇ ਮਾਂ-ਪਿਓ ਤੇ ਦਾਦੀ ਦੀਆਂ ਯਾਦਾਂ ਘੇਰ ਰਹੀਆਂ ਸਨ।
ਮੈਂ ਸੋਚਣ ਲੱਗੀ ਕਿ ਅੱਜ ਇਸ ਧਰਤੀ ਤੇ ਮੇਰਾ ਸਾਂਝੀ ਕੌਣ? ਮੈਂ ਆਪਣਾ ਦਿਲ ਅੱਜ ਕਿਸ ਅੱਗੇ ਹਲਕਾ ਕਰਾਂ? ਗੁਰਸੀਰਤ ਹੀ ਤਾਂ ਸੀ ਜਿਸ ਕੋਲ ਮੈਂ ਹੁਣ ਖੁੱਲ੍ਹ ਕੇ ਹੱਸਦੀ, ਰੋਂਦੀ ਤੇ ਆਪਣੇ ਮਨ ਦੇ ਭੇਦ ਦੱਸਦੀ, ਪਰ ਅੱਜ ਉਸ ਨਾਲ ਵੀ ਮੇਰਾ ਗੱਲ ਕਰਨਾ ਅਪਰਾਧ ਬਣ ਗਿਆ ਸੀ। ਮੇਰੀ ਭੈਣ ਖੁਸ਼ੀ ਆਪਣੇ ਪਰਿਵਾਰ ਵਿੱਚ ਰੁੱਝੀ ਹੋਈ, ਉਸ ਕੋਲ ਤਾਂ ਭੋਰਾ ਵੀ ਵਿਹਲ ਨਹੀਂ ਸੀ ਮੇਰੀ ਖਬਰਸਾਰ ਲੈਣ ਦੀ। ਮੈਂ ਹਾਲੇ ਖੁਸ਼ੀ ਬਾਰੇ ਸੋਚ ਹੀ ਰਹੀ ਸੀ ਕਿ ਅਚਾਨਕ ਫੋਨ ਦੀ ਰਿੰਗਟੋਨ ਨੇ ਮੈਨੂੰ ਸੋਚਾਂ ਚੋਂ ਮੁੜ ਆਉਣ ਲਈ ਆਖਿਆ ਤੇ ਜਦੋਂ ਮੈਂ ਸਕਰੀਨ ਤੇ ਖੁਸ਼ੀ ਦਾ ਨਾਂ ਵੇਖਿਆ ਤਾਂ ਫੋਨ ਚੁੱਕ ਲਿਆ। ਪਰ ਇਹ ਕੀ, ਅੱਜ ਤਾਂ ਖੁਸ਼ੀ ਵੀ ਬਹੁਤ ਸਿਆਣੀਆਂ ਗੱਲਾਂ ਕਰ ਰਹੀ ਸੀ। ਉਹਨੂੰ ਵੀ ਦੁਨੀਆ ਦੀ ਸਮਝ ਆ ਗਈ ਸੀ ਤੇ ਉਹ ਵੀ ਘਰ ਦੀ ਇੱਜ਼ਤ ਸਾਂਭਣ ਵਾਲੀ ਬਣ ਗਈ ਸੀ। ਅੱਜ ਉਹ ਵੀ ਮੈਨੂੰ ਸਿਆਣਿਆਂ ਵਾਂਗ ਮੱਤਾਂ ਦੇ ਰਹੀ ਸੀ। ਦੀਦੀ, ਕੀ ਹੋ ਗਿਆ ਤੁਹਾਡੇ ਦਿਮਾਗ ਨੂੰ? ਚੰਗੇ ਭਲੇ ਹੁਣ ਇਸ ਉਮਰ ਵਿੱਚ ਕੀ ਸੂਝੀ? ਜੇ ਮੇਰੇ ਸਹੁਰਿਆਂ ਨੂੰ ਮਾੜੀ ਮੋਟੀ ਵੀ ਭਿਣਕ ਪੈ ਗਈ, ਉਹਨਾਂ ਮੇਰਾ ਜੀਣਾ ਦੁੱਭਰ ਕਰ ਦੇਣਾ। ਮੇਰੇ ਅੱਗੇ ਕੰਡੇ ਨਾ ਬੀਜੋ। ਵਿਆਹ ਕਰਵਾਉਣਾ ਸੀ ਬੇਬੇ ਹੁੰਦਿਆਂ ਕਰਵਾ ਲੈਂਦੇ, ਹੁਣ ਕਿਹੜੀ ਉਮਰ ਬਚੀ ਹੈ ਵਿਆਹ ਦੀ? ਮੇਰੇ ਬੱਚੇ ਵੇਖੋ, ਮੇਰੇ ਮੋਢਿਆਂ ਤੱਕ ਆ ਗਏ, ਮੇਰੇ ਬਰਾਬਰ ਦੇ ਲੱਗਦੇ ਆ। ਇਸ ਉਮਰ 'ਤੇ ਅਜਿਹੀਆਂ ਗੱਲਾਂ ਨਹੀਂ ਜਚਦੀਆਂ ਤੁਹਾਨੂੰ, ਹੁਣ ਤਾਂ ਰੱਬ ਦਾ ਨਾਂ ਲਓ। ਅੱਜ ਖੁਸ਼ੀ ਨੇ ਵੀ ਤਰਨ ਦੀ ਤਰ੍ਹਾਂ ਇੱਜ਼ਤ ਦੇ ਭਾਰੀ ਭਾਰੀ ਵੱਟੇ ਮੇਰੀ ਝੋਲੀ ਲੱਦ ਦਿੱਤੇ ਤੇ ਮੇਰਾ ਪੱਲਾ ਇਹਨਾਂ ਵੱਟਿਆਂ ਦੇ ਭਾਰ ਨਾਲ ਲਿਫਦਾ ਜਾ ਰਿਹਾ ਸੀ। ਮੈਂ ਵੀ ਮਨ ਹੀ ਮਨ ਆਪਣੇ ਚਾਵਾਂ ਦਾ ਗਲਾ ਘੁੱਟਣ ਤੇ ਇਹਨਾਂ ਇੱਜ਼ਤ ਦੇ ਵੱਟਿਆਂ ਨੂੰ ਸਾਂਭਣ ਦਾ ਆਪਣੇ ਆਪ ਨਾਲ ਪੱਕਾ ਵਾਅਦਾ ਕਰ ਲਿਆ। ਮੈਂ ਗੁਰਸੀਰਤ ਨਾਲ ਪਾਈਆਂ ਮੋਹ ਦੀਆਂ ਤੰਦਾਂ ਆਪਣੇ ਹੱਥੀਂ ਖੇਰੂ ਖੇਰੂ ਕਰਨ ਦੀ ਧਾਰ ਲਈ। ਗੁਰਸੀਰਤ ਅੱਜ ਵੀ ਹਮੇਸ਼ਾ ਦੀ ਤਰ੍ਹਾਂ ਮੈਸੇਜ ਕਰ ਰਿਹਾ ਸੀ, ਕੁਝ ਮੇਰੀ ਸੁਣਨ ਤੇ ਕੁਝ ਆਪਣੀ ਸੁਣਾਉਣ ਲਈ, ਪਰ ਮੈਂ ਕਿਸੇ ਵੀ ਮੈਸੇਜ ਦਾ ਕੋਈ ਜਵਾਬ ਦੇਣ ਲਈ ਤਿਆਰ ਨਹੀਂ ਸੀ। ਦੋ ਦਿਨ ਇਸ ਜਦੋਜਹਿਦ ਵਿੱਚ ਲੰਘ ਗਏ। ਗੁਰਸੀਰਤ ਦਾ ਮਨ ਕਾਹਲਾ ਪੈਣ ਲੱਗਿਆ ਮੇਰੀ ਖਬਰਸਾਰ ਪਤਾ ਕਰਨ ਲਈ, ਪਰ ਬਾਹਰ ਲਾਕਡਾਊਨ ਕਾਰਨ ਵਾਰ-ਵਾਰ ਮੈਸੇਜ ਕਰਨ ਤੋਂ ਇਲਾਵਾ ਉਹ ਹੋਰ ਕਰ ਵੀ ਕੀ ਸਕਦਾ ਸੀ। ਇੱਧਰ ਮੇਰਾ ਆਪਣੇ ਮਨ ਨਾਲ ਕੀਤਾ ਵਾਅਦਾ ਪੱਥਰ ਤੇ ਲਕੀਰ ਵਰਗਾ ਸਾਬਤ ਹੋ ਰਿਹਾ ਸੀ। ਮੈਂ ਗੁਰਸੀਰਤ ਦਾ ਨੰਬਰ ਹੀ ਬਲੌਕ ਕਰ ਦਿੱਤਾ। ਭਾਵੇਂ ਮੈਂ ਗੁਰਸੀਰਤ ਦਾ ਨੰਬਰ ਤਾਂ ਬਲੌਕ ਕਰ ਦਿੱਤਾ, ਪਰ ਉਸ ਦੀਆਂ ਯਾਦਾਂ ਨੂੰ ਬਲੌਕ ਕਰਨਾ ਮੇਰੇ ਹੱਥ ਵੱਸ ਕਿੱਥੇ ਸੀ। ਉੱਠਦੇ ਬਹਿੰਦੇ ਉਸ ਦੀਆਂ ਯਾਦਾਂ ਦੇ ਪਰਛਾਵੇਂ ਮੇਰੇ ਅੱਗੇ ਆਣ ਖੜਦੇ। ਮੈਂ ਉਹਨਾਂ ਪਰਛਾਵਿਆਂ ਨੂੰ ਵੇਖ ਕਦੇ ਹੱਸ ਪੈਂਦੀ ਤੇ ਕਦੇ ਰੋ ਪੈਂਦੀ, ਆਪਣੇ ਭਾਗਾਂ ਨੂੰ ਕੋਸਦੀ ਹੋਈ, ਇੱਜ਼ਤ ਦੇ ਵੱਟਿਆਂ ਨੂੰ ਸਾਂਭਦੀ ਹੋਈ। ਆਪਣਾ ਨੰਬਰ ਮੇਰੇ ਵੱਲੋਂ ਬਲੌਕ ਕੀਤਾ ਵੇਖ ਗੁਰਸੀਰਤ ਦੇ ਮਨ ਅੰਦਰ ਹੋਰ ਵੀ ਭਿਆਨਕ ਖਿਆਲ ਅੱਡੀਆਂ ਚੁੱਕਣ ਲੱਗੇ। ਕਰੋਨਾ ਕਰੋਨਾ ਸੁਣ ਉਹ ਤਰਲੋ ਮੱਛੀ ਹੋਇਆ ਪਿਆ ਸੀ ਮੇਰੇ ਤੇ ਮੇਰੇ ਪਰਿਵਾਰ ਦੀ ਰਾਜ਼ੀ ਖੁਸ਼ੀ ਜਾਣਨ ਲਈ। ਗੁਰਸੀਰਤ ਨੇ ਕੋਈ ਵਾਹ ਨਾ ਚੱਲਦੀ ਵੇਖ ਥੱਕ ਹਾਰ ਕੇ ਆਰਤੀ ਮੈਡਮ ਨੂੰ ਫੋਨ ਲਾਇਆ। ਉਹਨਾਂ ਤੋਂ ਗੁਰਸੀਰਤ ਨੇ ਮੇਰੀ ਖਬਰਸਾਰ ਲਈ ਤੇ ਸਾਡੇ ਨਵੇਂ ਸਿਰਜੇ ਦੁੱਖ ਸੁੱਖ ਦੀਆਂ ਸਾਂਝਾਂ ਵਾਲੇ ਰਿਸ਼ਤੇ ਬਾਰੇ ਸਾਂਝ ਪਾਈ। ਆਰਤੀ ਮੈਡਮ ਪਹਿਲਾਂ ਤਾਂ ਖੁਸ਼ ਹੋਏ ਸੁਣ ਕੇ ਕਿ ਆਖਰ ਮੈਂ ਆਪਣੇ ਬਾਰੇ ਵੀ ਸੋਚਣਾ ਸ਼ੁਰੂ ਕੀਤਾ, ਪਰ ਜਦੋਂ ਗੁਰਸੀਰਤ ਨੇ ਸਾਰੀ ਗੱਲ ਖੁੱਲ੍ਹ ਕੇ ਦੱਸੀ ਕਿ ਮੁਸਕਾਨ ਨੇ ਅੱਜਕੱਲ੍ਹ ਮੇਰਾ ਨੰਬਰ ਬਲਾਕ ਕਰ ਰੱਖਿਆ, ਤਾਂ ਆਰਤੀ ਮੈਡਮ ਦੁਬਾਰਾ ਫਿਕਰਾਂ ਵਿੱਚ ਖੁੱਭ ਗਏ ਮੇਰੇ ਲਈ। ਆਰਤੀ ਮੈਡਮ ਨੇ ਉਸੇ ਸਮੇਂ ਮੈਨੂੰ ਫੋਨ ਲਾਇਆ ਤੇ ਮੇਰੀ ਖਬਰਸਾਰ ਪੁੱਛੀ। ਅਜਿਹੇ ਸਮੇਂ ਆਰਤੀ ਮੈਡਮ ਦਾ ਫੋਨ ਆਉਣਾ ਮੇਰੇ ਲਈ ਕਿਸੇ ਅਸੀਸ ਤੋਂ ਘੱਟ ਨਹੀਂ ਸੀ। ਮੈਂ ਚਾਹੁੰਦੀ ਸਾਂ ਕਿਸੇ ਆਪਣੇ ਕੋਲ ਰੋ ਰੋ ਆਪਣਾ ਮਨ ਹਲਕਾ ਕਰਾਂ।
ਆਰਤੀ ਮੈਡਮ ਦੇ ਫੋਨ ਤੇ ਉਹਨਾਂ ਦੇ ਹਮਦਰਦੀ ਭਰੇ ਮਿੱਠੇ ਬੋਲਾਂ ਨੇ ਮੇਰੇ ਅੰਦਰ ਬੰਨ੍ਹ ਲਏ ਸਾਰੇ ਭਰੇ ਹੰਝੂਆਂ ਨੂੰ ਰੋੜ੍ਹ ਦਿੱਤਾ। ਮੈਂ ਖੁੱਲ੍ਹ ਕੇ ਰੋਈ। ਮੈਨੂੰ ਇੰਜ ਲੱਗਿਆ ਜਿਵੇਂ ਮੈਂ ਆਪਣੀ ਮਾਂ ਦੇ ਮੋਢੇ ਤੇ ਸਿਰ ਰੱਖ ਕੇ ਰੋ ਰਹੀ ਹੋਵਾਂ ਤੇ ਮੇਰੀ ਮਾਂ ਕੁਲਜੀਤ ਆਪਣੀ ਚੁੰਨੀ ਦੇ ਲੜ ਨਾਲ ਮੇਰੇ ਹੰਝੂ ਪੂੰਝਦੀ ਹੋਈ ਮੇਰੇ ਸਿਰ ਤੇ ਅਸੀਸਾਂ ਭਰੇ ਹੱਥ ਰੱਖ ਰਹੀ ਹੋਵੇ। ਜਦੋਂ ਆਰਤੀ ਮੈਡਮ ਨੇ ਮੈਨੂੰ ਗੁਰਸੀਰਤ ਦਾ ਨੰਬਰ ਬਲੌਕ ਕਰਨ ਬਾਰੇ ਪੁੱਛਿਆ ਤਾਂ ਮੈਂ ਆਪਣੇ ਮਨ ਅੰਦਰ ਪੈਦਾ ਹੋ ਰਹੀ ਖਿੱਚੋਤਾਣ ਦੀਆਂ ਤੰਦਾਂ ਆਰਤੀ ਮੈਡਮ ਅੱਗੇ ਬੇਝਿਜਕ ਖੋਲ੍ਹ ਦਿੱਤੀਆਂ, ਜਿਵੇਂ ਮੈਂ ਅਕਸਰ ਆਪਣੀ ਮਾਂ ਅੱਗੇ ਖੋਲ੍ਹ ਦਿੰਦੀ ਸਾਂ। ਆਰਤੀ ਮੈਡਮ ਨੇ ਮੈਨੂੰ ਇੱਕ ਮਾਂ ਵਾਂਗੂ ਹੀ ਸਮਝਾਇਆ, ਆਪਣੀ ਜ਼ਿੰਦਗੀ ਜਿਉਣਾ ਇੱਜ਼ਤ ਦਾ ਵੱਟਾ ਕਿੱਧਰੋਂ ਹੋ ਗਿਆ? ਜੇਕਰ ਕਿਸੇ ਨਾਲ ਗੱਲਾਂ ਕਰ ਮਨ ਹਲਕਾ ਕਰਨਾ ਚੰਗਾ ਲੱਗਦਾ ਤੇ ਇਸ 'ਚ ਪਾਪ ਕਿੱਥੋਂ ਆ ਗਿਆ? ਤੂੰ ਹਮੇਸ਼ਾ ਤੋਂ ਆਪਣੇ ਪਰਿਵਾਰ ਦਾ ਮਾਣ ਰਹੀ ਤੇ ਹੁਣ ਵੀ ਹੈ। ਜੇਕਰ ਅੱਜ ਤੂੰ ਉਮਰ ਦੇ ਇਸ ਪੜਾਅ ਤੇ ਆਪਣਾ ਜੀਵਨ ਸਾਥੀ ਚੁਣ ਰਹੀ ਹੈ ਤਾਂ ਇਸ ਵਿੱਚ ਸ਼ਰਮਿੰਦਗੀ ਦੀ ਗੱਲ ਕਿੱਥੋਂ ਆ ਗਈ? ਤੂੰ ਆਪਣੇ ਮਾਂ-ਬਾਪ, ਭੈਣ ਭਰਾਵਾਂ ਪ੍ਰਤੀ ਆਪਣੇ ਫਰਜ਼ਾਂ ਤੋਂ ਕਦੀ ਮੂੰਹ ਨਹੀਂ ਮੋੜਿਆ ਤੇ ਆਪਣੇ ਭੈਣ ਭਰਾਵਾਂ ਦਾ ਭਵਿੱਖ ਸੰਵਾਰਦੀ ਸੰਵਾਰਦੀ ਉਮਰ ਦੇ ਇਸ ਪੜਾਅ ਤੇ ਆ ਖੜ੍ਹੀ, ਤਾਂ ਇਸ ਦਾ ਮਤਲਬ ਇਹ ਤਾਂ ਨਹੀਂ ਰਹਿ ਗਿਆ ਕਿ ਤੂੰ ਆ ਰਹੀਆਂ ਖੁਸ਼ੀਆਂ ਵੱਲ ਪਿੱਠ ਮੋੜ ਕੇ ਖੜ੍ਹੀ ਹੋ ਜਾਵੇਂ। ਤੈਨੂੰ ਗੁਰਸੀਰਤ ਨੂੰ ਬਲਾਕ ਕਰਨ ਦਾ ਹੱਕ ਕਿਹਨੇ ਦਿੱਤਾ? ਕੀ ਹੋ ਗਿਆ ਜੇਕਰ ਉਹ ਵੀ ਆਪਣੇ ਦੁੱਖਾਂ ਸੁੱਖਾਂ ਦੀ ਤੇਰੇ ਨਾਲ ਸਾਂਝ ਪਾਉਂਦਾ? ਮੈਂ ਆਰਤੀ ਮੈਡਮ ਨੂੰ ਸੁਣ ਰਹੀ ਸਾਂ ਤੇ ਲਗਾਤਾਰ ਰੋਈ ਜਾ ਰਹੀ ਸੀ। ਮੈਂ ਬਿਨਾਂ ਕੋਈ ਸ਼ਬਦ ਮੂੰਹੋਂ ਕੱਢੇ ਫੋਨ ਕੱਟ ਦਿੱਤਾ ਤੇ ਸਵਿਚ ਆਫ ਕਰ ਸਰ੍ਹਾਣੇ ਥੱਲੇ ਰੱਖ ਲਿਆ। ਆਰਤੀ ਮੈਡਮ ਫੋਨ ਕਰ ਕਰ ਥੱਕ ਗਏ, ਪਰ ਫੋਨ ਹਰ ਵਾਰ ਸਵਿਚ ਆਫ ਹੀ ਮਿਲਿਆ। ਮੈਂ ਦੋ ਤਿੰਨ ਦਿਨ ਆਪਣੇ ਆਪ ਨਾਲ ਜੱਦੋ-ਜਹਿਦ ਵਿੱਚ ਹੀ ਕੱਢ ਦਿੱਤੇ। ਮੈਂ ਨਾ ਹੀ ਫੋਨ ਵੇਖਿਆ ਤੇ ਨਾ ਹੀ ਆਪਣੇ ਆਪ ਨੂੰ। ਅੰਦਰੋਂ ਅੰਦਰੀ ਘੁਲਦੀ ਰਹੀ ਖੁਦ ਨਾਲ ਤੇ ਲੜਦੀ ਰਹੀ ਆਪਣੇ ਮਨ ਅੰਦਰ ਗੁਰਸੀਰਤ ਲਈ ਉੱਠਦੀਆਂ ਪਿਆਰ ਦੀਆਂ ਲਹਿਰਾਂ ਨਾਲ ਬਿਨਾਂ ਕੁਝ ਕਹੇ ਸੁਣੇ। ਮੈਂ ਆਪਣੇ ਕਮਰੇ ਅੰਦਰ ਕੈਦ ਹੋ ਕੇ ਰਹਿ ਗਈ, ਨਾਲ ਹੀ ਕੈਦ ਕਰ ਲਏ ਆਪਣੇ ਜਜ਼ਬਾਤ ਆਪਣੇ ਮਨ ਦੀ ਕਬਰ ਅੰਦਰ। ਬਾਕੀ ਅਗਲੇ ਅੰਕ ਵਿੱਚ।